ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਅੱਜ ਪੰਜਵਾਂ ਐਪੀਸੋਡ ਦੀ ਕਥਾ ਆਰੰਭ ਹੋ ਰਹੀ ਹੈ। ਸੋ ਪਿਆਰੇ ਪ੍ਰੇਮੀ ਜਨੋ, ਸਾਰਿਆਂ ਨੇ ਪ੍ਰੇਮ ਪਿਆਰ ਦੇ ਨਾਲ ਸਰਵਣ ਕਰਨੀ ਹੈ। ਇਸ ਬਾਣੀ ਨੂੰ ਆਪਣੇ ਹਿਰਦਿਆਂ 'ਚ ਲੈ ਜਾਣਾ ਹੈ। ਸਾਧ ਸੰਗਤ ਜੀ, ਸਾਹਮਣੇ ਰੋਟੀ ਪਈ ਹੋਏਗੀ, ਬਗੈਰ ਖਾਧਿਆਂ ਦੇਖ ਕੇ ਭੁੱਖ ਨਹੀਂ ਲਹਿੰਦੀ। ਜਿਸ ਲਈ ਉਹ ਗਰਾਹੀ ਅੰਦਰ ਜਾਂਦੀ, ਪ੍ਰਸ਼ਾਦਾ ਅੰਦਰ ਜਾਂਦਾ, ਫਿਰ ਭੁੱਖ ਮਿਟਦੀ ਹੈ। ਇਸੇ ਤਰੀਕੇ।